ਇਹ ਕੋ ਇੱਕ ਗੱਲ ਹੈ ਵੀ ਮੈਂ ਸਮਝਦਾ ਵੀ ਪੰਜਾਬ ਲਈ ਇੱਕ ਬਹੁਤ ਵਧੀਆ ਸੰਦੇਸ਼ ਹੈ ਵੀ ਉਹ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੇ ਬਿੱਟੂ ਜੀ ਨਾਲ ਜੋ ਕਿਹਾ ਉਹ ਕਰਕੇ ਵਿਖਾਇਆ ਔਰ ਇੱਕ ਲੋਕਾਂ ਪੰਜਾਬ ਦੇ ਲੋਕਾਂ ਨੂੰ ਸੰਦੇਸ਼ ਦਿੱਤਾ ਹੈ ਵੀ ਸਾਡਾ ਦਿਲ ਸਾਡੀਆਂ ਬਾਹਾਂ ਖੁੱਲੀਆਂ ਨੇ ਅਸੀਂ ਪੰਜਾਬ ਲਈ ਕੁਝ ਕਰਨਾ ਚਾਹ ਰਹੇ ਹਾਂ ਸੋ ਅੱਜ ਬਿੱਟੂ ਜੀ ਨੂੰ ਵਧਾਈ ਵੀ ਦੇਣ ਆਏ ਆ ਵੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਪੰਜਾਬ ਦਾ ਇੱਕ ਨੁਮਾਇੰਦਾ ਅੱਜ ਉਹ ਸਰਕਾਰ ਵਿੱਚ ਹੈ ਜਿਹੜੇ ਜਿਨ੍ਹਾਂ ਨੇ ਪੰਜਾਬ ਦੇ ਪ੍ਰਤੀ ਫੈਸਲੇ ਲੈਣੇ ਨੇ। ਤੋਂ ਮੈਂ ਸਮਿਨਾ ਵੀ ਬਿੱਟੂ ਜੀ ਦੇ ਆਰ ਨਾਲ ਸਾਨੂੰ ਸਾਰਿਆਂ ਨੂੰ ਬੜਾ ਬਲ ਮਿਲਿਆ। ਔਰ ਅਸੀਂ ਖਾਸ ਕਰਕੇ ਬੀਜੇਪੀ ਲੀਡਰਸ਼ਿਪ ਮੋਦੀ ਜੀ ਦਾ ਔਰ ਹਰਮੇਸ਼ਾ ਜੀ ਦਾ ਧੰਨਵਾਦ ਕਰਨਾ ਚਾਹੁੰਦੇ ਆ ਜਿਨ੍ਹਾਂ ਨੇ ਬੜੀ ਅੱਛੀ ਸੋਚ ਪੜਿਆ ਲਿਖਿਆ ਇੱਕ ਖਾਨਦਾਨੀ ਜਿਨ੍ਹਾਂ ਨੂੰ ਜਜ਼ਬਾ ਹੈ ਪੰਜਾਬ ਦੀ ਸੇਵਾ ਕਰਨ ਦਾ ਉਸ ਪਰਿਵਾਰ ਦੇ ਇੱਕ ਨੁਮਾਇंदे ਨੂੰ ਚੁਣ ਕੇ ਅੱਜ ਹਿੰਦੁਸਤਾਨ ਦੀ ਉਸ ਕੁਰਸੀ ਤੇ ਬਿਠਾਇਆ ਹੈ ਜਿੱਥੇ ਪੰਜਾਬ ਨੂੰ ਉਮੀਦ ਹੋ ਗਈ ਹੈ ਵੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਾਸਤੇ ਔਰ ਖਾਸ ਕਰਕੇ ਕਿਸਾਨਾਂ ਦੇ ਵਾਸਤੇ ਬਹੁਤ ਕੁਝ ਕਰਨ ਨੂੰ ਤਿਆਰ ਸਰ ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ ਨਸ਼ਿਆਂ ਦੀ ਮਾਰ ਇਸ ਤੋਂ ਜ਼ਿਆਦਾ ਹੈ ਹਰ ਇੱਕ ਪਾਰਟੀ ਜਿਹੜੀ ਵਾਅਦੇ ਕਰਦੀ ਹੈ ਸੋਹਾਂ ਵੀ ਚੱਕੀਆਂ ਜਾਂਦੀਆਂ ਨੇ ਸਟੀਕ ਖਤਮ ਹੋਣ ਕਰਕੇ ਬੇਰੋਜ਼ਗਾਰੀ ਬਹੁਤ ਵੱਧ ਗਈ ਇਸ ਕੋਈ ਦੌਰ ਆਏ ਨਹੀਂ ਵੀ ਪੰਜਾਬ ਦੇ ਵਿੱਚ ਇੱਕ ਮਜ਼ਬੂਤ ਸਰਕਾਰ ਦੀ ਲੋੜ ਹੈ ਜਿਸ ਕਰਕੇ ਅਸੀਂ ਸਮਝਦੇ ਹਾਂ ਵੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ 'ਚ ਸਰਕਾਰ ਬਣਨ ਦੀ 2027 ਦੀ ਬੜੀ ਜ਼ਰੂਰਤ ਹੈ ਕਿਉਂਕਿ ਜਿੰਨੀ ਦੇਰ ਤੱਕ ਸੈਂਟਰ ਦਾ ਥਾਪੜਾ ਨਾ ਹੋਵੇ ਜਿੰਨੀ ਦੇਰ ਤੱਕ ਸੈਂਟਰ ਦੀ ਸਰਕਾਰ ਤੁਹਾਡੇ ਸਿਰ ਤੇ ਨਾ ਹੋਵੇ ਤੇ ਤੁਸੀਂ ਸੂਬੇ ਦੀ ਤਰੱਕੀ ਨਹੀਂ ਕਰ ਸਕਦੇ ਨਸ਼ੇ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ ਇਸ 'ਚ ਕੋਈ ਦੋ ਰਾਏ ਨਹੀਂ ਬੇ ਪੰਜਾਬ ਦੇ ਵਿੱਚ ਜਿਹੜੇ ਨਾਲ ਸਾਡੇ ਵਿਰੋਧੀ ਮੁਲਕ ਨੇ ਉਹਨਾਂ ਦਾ ਵੀ ਇਹ ਹੁੰਦਾ ਹੈ ਵੀ ਨਸ਼ਾ ਇਹੋ ਜਿਹਾ ਫਲਾਓ ਤਾਂ ਕਿ ਇਹ ਦੇਸ਼ ਇਹ ਸੂਬਾ ਜਿਹੜਾ ਲੜਾਕੂ ਜਿਹੜਾ ਸਾਰਿਆਂ ਨੂੰ ਅੱਗੇ ਹਿੰਦੁਸਤਾਨ ਲਈ ਆਪਣੀ ਹਿੱਕ ਡਾਂਦਾ ਉਹਨੂੰ ਕਮਜ਼ੋਰ ਕੀਤਾ ਜਾਏ ਸੋ ਸਮਝਦੇ ਆਂ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਏਗੀ ਦ੍ਰਿੜਤਾ ਦੇ ਨਾਲ ਸ਼ਾਹੀ ਦਾ ਅਮਰਸ਼ਾ ਜੀ ਦਾ ਕਈ ਵਾਰੇ ਪ੍ਰੋਗਰਾਮ ਬਣਿਆ ਔਰ ਇਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਇੱਕ ਸੈਂਟਰ ਵੀ ਖੋਲਿਆ ਜਿਹਦੇ ਵਿੱਚ ਇਹਨਾਂ ਦੀ ਕੋਸ਼ਿਸ਼ ਹੋਏਗੀ ਵੀ ਇਹ ਕੀ ਕਹਿੰਦੇ ਐ ਨਸ਼ੇ ਨੂੰ ਨੱਥ ਪਾ ਸਕਣ ਸੋ ਉਮੀਦ ਹੈ ਵੀ ਦੇਖੋ ਆਉਣ ਵਾਲਾ ਜਿਹੜਾ ਸਮਾਂ ਹੈ ਜਿਹੜਾ 6 ਮਹੀਨੇ 7 ਮਹੀਨੇ ਦਾ ਸਮਾਂ ਹੈ ਇਹਦੇ ਵਿੱਚ ਪਤਾ ਲੱਗੇਗਾ ਵੀ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਚਾਹੀਦੀ ਹੈ ਪੰਜਾਬ ਵਿੱਚ ਕਿਸਾਨੀ ਦੀ ਤਰੱਕੀ ਚਾਹੀਦੀ ਹੈ ਨਹੀਂ ਜੇ ਨੂੰ ਨੱਥ ਪਾਉਂਦੀ ਹੈ ਤੇ ਫਿਰ ਭਾਰਤੀ ਜਨਤਾ ਪਾਰਟੀ ਹੀ ਇੱਕ ਮੁਕਲਪ ਹੈ ਜਿਹੜਾ ਪੰਜਾਬ ਦੇ ਵਿੱਚ ਇਸ ਗੱਲ ਨੂੰ ਨਿਬਾੜ ਸਕਦਾ ਸਰ ਆਰਡੀਐਫ ਦੇ ਪੈਸੇ ਦੀ ਲਗਾਤਾਰ ਗੱਲ ਹੁੰਦੀ ਹੈ ਮੁੱਖ ਮੰਤਰੀ ਵੀ ਕਹਿੰਦੇ ਦਿਖਾਈ ਦਿੰਦੇ ਨੇ ਤੇ ਕੱਲ ਹਰਪਾਲ ਚਿਮਮਾ ਜੀ ਨੇ ਵੀ ਬਿਆਨ ਦਿੱਤਾ ਹੈ ਕਿ ਪੈਸਾ ਜਿਹੜਾ ਹੈ ਉਹ ਦਿਵਾਉਣ ਸਿਰ ਪੰਜਾਬ ਨੂੰ ਜੇ ਅਗਰ ਕੇਂਦਰੀ ਮੰਤਰੀ ਬਣੇ ਨੇ ਤੇ ਪੰਜਾਬ ਦੇ ਲਈ ਕੰਮ ਕਰਨ ਅਸੀਂ ਵੀ ਉਸ ਗੱਲ ਤੇ ਕਵਾਂਗੇ ਪਰ ਇੱਕ ਗੱਲ ਮੈਂ ਦੱਸਣਾ ਚਾਹਨਾ ਸਾਰੇ ਭਰਾਵਾਂ ਨੂੰ ਵੀ ਜਿਹੜਾ ਆਰਡੀਐਫ ਦਾ ਪੈਸਾ ਹੈ ਉਸ ਦਾ ਮੁੱਖ ਕਾਰਨ ਇਹ ਹੈ ਵੀ ਜਦੋਂ ਜਿਹੜੇ ਪੈਸੇ ਸੈਂਟਰ ਦੀ ਸਰਕਾਰ ਸੂਬੇ ਨੂੰ ਭੇਜਦੀ ਹੈ ਔਰ ਜਿਹੜੇ ਕੰਮ ਕਰਕੇ ਭੇਜਦੀ ਹੈ ਜਦੋਂ ਉਹ ਉਹਦਾ ਇੱਕ ਇਹਨਾਂ ਨੇ ਕਲੀਅਰੈਂਸ ਸਰਟੀਫਿਕੇਟ ਦੇਣਾ ਹੁੰਦਾ ਉਹ ਜਿੰਨੀ ਦੇਰ ਤੱਕ ਨਹੀਂ ਦਿੰਦੇ ਅਗਲੀ ਕਿਸ਼ਤ ਨਹੀਂ ਆਂਦੀ ਉਹਦੇ ਵਿੱਚ ਕੋਈ ਹੈ ਜਿਹੜਾ ਪੈਸਾ ਜਿਸ ਕੰਮ ਨੂੰ ਭੇਜਿਆ ਗਿਆ ਉਹ ਨਹੀਂ ਉੱਥੇ ਲੱਗਾ ਜੇ ਸੈਂਟਰ ਦੇ ਹੜਾਂ ਦੇ ਪੈਸੇ ਭੇਜੇ ਤੇ ਇਹਨਾਂ ਇੱਕ ਰੁਪਈਆ ਨਹੀਂ ਦਿੱਤਾ ਤੇ ਕੱਲ ਨੂੰ ਫੇਰੇ ਕਹਿੰਦੇ ਸਾਨੂੰ ਸੈਂਟਰ ਪੈਸਾ ਮਦਦ ਨਹੀਂ ਕਰਦੀ ਇਹ ਗੱਲ ਨਹੀਂ ਹੁੰਦੀ ਸੈਂਟਰ ਨੂੰ ਸੈਂਟਰ ਦੀ ਭੇਜੀ ਗਈ ਜਿਹੜੀ ਕਿਸ਼ਤ ਹੈ ਪੈਸੇ ਦੀ ਉਹ ਸਹੀ ਜਗ੍ਹਾ ਲਗਾਨੀ ਪੈਂਦੀ ਆ ਤੇ ਆਰ ਡੀ ਐਫ ਦਾ ਪੈਸਾ ਜਿਹੜਾ ਹੈ ਉਹ ਬੜਾ ਡਾਇਵਰਟ ਹੋਇਆ ਸੀਗਾ ਇਹ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ ਇਹਨਾਂ ਨੇ ਸਵਾਏ ਪੋਸਟਰ ਲਾਉਣ ਤੋਂ ਕੱਖ ਨਹੀਂ ਪੰਜਾਬ 'ਚ ਕੀਤਾ ਔਰ ਉਹ ਜਿਹੜਾ ਪੈਸਾ ਐਡਵਰਟਾਈਜ਼ਮੈਂਟ ਵਾਲ ਐਂਟਰਟੇਨਮੈਂਟ ਵਾਲ ਗਿਆ ਉਹਦੀ ਇਹ ਜਾਣਕਾਰੀ ਨਹੀਂ ਦੇ ਪਾਰੇ ਤਾਂ ਕਰਕੇ ਇਹਨਾਂ ਨੂੰ ਅਗਲੀ ਕਿਸ਼ਤ ਨਹੀਂ ਮਿਲਦੀ ਤੇ ਜਿੱਦਨ ਇਹ ਜਾਣਕਾਰੀ ਦੇ ਦੇਣਗੇ ਓਸੀ ਦੇ ਦੇਣਗੇ ਉਦੋਂ ਹੀ ਕਿ ਜੇ ਨਾ ਨੂੰ ਰਿਲੀਜ਼ ਕਰ ਦਿੱਤੇ ਜਾਂ। ਮੇਰਾ ਆਖਰੀ ਸਵਾਲ ਹੈ ਵਿਧਾਨ ਸਭਾ ਦੀ ਚੋਣਾਂ ਵੀ ਆਉਣ ਲੱਗੀਆਂ ਨੇ ਖਾਸਾ ਸਮਾਂ ਨਹੀਂ ਬਚਿਆ 2 ਸਾਲ ਤਾਂ ਹੈ। ਉਸ ਲਈ ਗਰਾਊਂਡ ਦੀ ਰੋਤ ਤਿਆਰੀ ਕਿਸ ਤਰੀਕੇ ਦੀ? ਅਜੇ ਤਾਂ 2.5 ਸਾਲ ਬਜੇ ਛੋਟੇ ਵੀਰ ਤੁਸੀਂ ਭਗਵੰਤ ਜੀ ਨੂੰ ਪਹਿਲੇ ਹੱਥ ਅਟੈਕ ਕਰਾ ਦੇਣਾ ਜੀ ਇਹ ਕਹਿ ਕੇ ਵੀ ਸਮਾਂ ਹੀ ਨਹੀਂ ਬਚਿਆ ਅੱਧਾ ਬਚਦਾ ਹੈਗਾ ਪਰ ਦੇਖੋ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕੀ ਕਹਿੰਦੇ ਵੋਟ ਬੈਂਕ ਹੈ ਉਹ 6% ਤੋਂ 1.5% ਤੇ ਆਇਆ ਹੈ। ਤੇ ਆਉਣ ਵਾਲੇ 6 ਮਹੀਨੇ ਵਿੱਚ ਅਸੀਂ ਤਕਰੀਬਨ 25-26% ਦੇ ਵੋਟ ਬੈਂਕ ਦੇ ਲੈ ਜਾਣ ਤੇ ਕਾਮਯਾਬ ਹੋਨੇ ਆ ਤੇ ਫਿਰ 27 ਦੀ ਸਰਕਾਰ ਵੱਟ ਤੇ ਪਈ ਹੈ ਕਿਉਂਕਿ ਇਹ ਜਿਹੜਾ ਵੋਟ ਬੈਂਕ ਸਾਡਾ ਵਧਣਾ ਹੈ ਅਸੀਂ ਇਹ ਸਮਝਦੇ ਆਂ ਵੀ ਆਮ ਆਦਮੀ ਪਾਰਟੀ ਜਿੰਨਾ ਕ੍ਰੈਸ਼ ਡਾਊਨ ਕਰੇਗੀ ਉਹ ਵੋਟ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਆਪਣੇ ਵੱਲ ਖਿੱਚਣ ਚ ਕਾਮਯਾਬ ਹੋਏਗੀ ਸੋ ਇਹ ਮੇਰੇ ਦਾ ਕਾਮ ਜਿਹੜੀ ਪਾਰਟੀ ਮਿਹਨਤ ਕਰੇਗੀ ਪੰਜਾਬ ਵਿੱਚ ਉਹੀ ਕਾਮਯਾਬ ਹੋਊ ਸੋ ਅਸੀਂ ਉਮੀਦ ਕਰਦੇ ਆਂ ਵੀ ਪਾਰਟੀ ਜਨਤਾ ਪਾਰਟੀ ਤੋਂ ਵੱਧ ਮਿਹਨਤ ਕੋਈ ਵੀ ਪਾਰਟੀ ਗਰਾਊਂਡ ਲੈਵਲ ਤੇ ਨਹੀਂ ਕਰਦੀ ਇਹੋ ਹੀ ਇੱਕ ਨਤੀਜਾ ਵੀ ਜਿਹੜਾ 6 ਤੋਂ 18.5% ਤੇ ਆਇਆ ਤਾਂ ਇਸ ਕਰਕੇ ਆਉਣ ਵਾਲਾ ਸਮਾਂ ਤੁਹਾਨੂੰ ਦੱਸਾਂਗੇ 6 ਮਹੀਨੇ ਬਾਅਦ ਫੇਰ ਤੁਹਾਡਾ ਮੁਲਾਕਾਤ ਹੋਏਗੀ ਉਦੋਂ ਭਾਰਤੀ ਜਨਤਾ ਪਾਰਟੀ ਪੰਜਾਬ ਵਿੱਚ ਆਪਣਾ ਪਰਚਮ ਲਹਿਰਾ ਰਹੀ